ਸ਼ਰਧਾ ਭਾਵਨਾ ਕੁਝ ਇਦਾਂ ਦੀਆਂ ਚੀਜ਼ਾਂ ਨਹੀਂ ਹੁੰਦੀਆਂ। ਬਹੁਤ ਸਾਰੇ ਪੜ੍ਹੇ ਲਿਖੇ ਲੋਕ ਅਜਿਹੇ ਤਰਕ ਕਰਦੇ, ਪਰ ਤੁਹਾਨੂੰ ਅੱਜ ਦਿਖਾਉਣਾ ਹੈ ਕਿ ਜਦੋਂ ਗੁਰੂ ਸਾਹਿਬ ਦੇ ਲਈ ਕੋਈ ਕੰਮ ਕਰੀਏ ਸ਼ਰਧਾ ਭਾਵ ਦੇ ਨਾਲ, ਤਾਂ ਗੁਰੂ ਸਾਹਿਬ ਕਾਰਜ ਕਿੱਦਾਂ ਸਵਾਰਦਾ। ਖਾਲਸਾ ਬਾਰਡਰ ਦੇ ਉੱਤੇ ਨਿਸ਼ਾਨ ਸਾਹਿਬ ਦੀ ਜ਼ਮੀਨ ਹੁਣ ਖਾਲਸਾ ਪੰਥ ਕੋਲ ਆਈ ਹੈ ਤੇ ਅਖੰਡ ਪਾਠ ਸਾਹਿਬ ਆਰੰਭ ਹੋਣੇ ਆ, ਤੇ ਉੱਥੇ ਅਖੰਡ ਪਾਠ ਸਾਹਿਬ ਦੀ ਆਰੰਭਤਾ ਦੇ ਲਈ, ਮਹਾਰਾਜ ਦੇ ਪ੍ਰਕਾਸ਼ ਕਰਨ ਦੇ ਲਈ ਇਹ ਪਾਲਕੀ ਸਾਹਿਬ ਲਿਆਂਦੀ ਗਈ ਹੈ। ਇਸ ਦੇ ਬਾਰੇ ਚ ਦੱਸੋ ਵੀ ਕਿੱਦਾਂ ਇਹ ਵਿੱਧ ਬਣੀ, ਕਿੱਦਾਂ ਤੁਸੀਂ ਪਾਲਕੀ ਸਾਹਿਬ ਬਣਾਈ? ਇਹ ਗੁਰਦੁਆਰਾ ਸਾਹਿਬ ਦੀ ਪਾਲਕੀ ਸਾਹਿਬ ਹੈ ਜਾਂ ਤੁਹਾਡੀ ਆਪਣੀ?
ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕਦੇ ਆ, ਜਿਹੜਾ ਮੱਥਾ ਟੇਕਦੇ ਆ ਉਹ ਗੁਰੂ ਗ੍ਰੰਥ ਸਾਹਿਬ ਜੀ ਤੋਂ ਆਗਿਆ ਲੈ ਕਰਕੇ ਪੈਸਾ ਖਰਚਣਾ ਚਾਹੀਦਾ ਜੀ। ਜੇ ਅਸੀਂ ਪੱਕੇ ਸੇਵਕ ਹੈ, ਸ਼ਰਧਾ ਸਾਡੀ ਭਾਵਨਾ ਹੈ। ਮਨ ਵਿੱਚ ਆਈ ਵੀ ਜਿਹਨੂੰ ਮੱਥਾ ਟੇਕਦੇ ਆ, ਜਿਹਦੇ ਪ੍ਰਥਾ ਹੈ, ਉਹਦੇ ਵਾਸਤੇ ਪਾਲਕੀ ਸਾਹਿਬ ਨਹੀਂ ਹੈ। ਤੇ ਅਸੀਂ ਜੀ ਦੇਖੋ ਗੁਰੂ ਗ੍ਰੰਥ ਸਾਹਿਬ ਜੀ ਕਿੱਦਾਂ ਦਿਆਲੂ ਨੇ, ਸਿਰਫ ਭਾਵਨਾ ਰੱਖੀ ਜੀ। ਅਸੀਂ ਚਲੇ ਗਏ, ਪਤਾ ਲੱਗਿਆ ਫਲਾਣੀ ਜਗ੍ਹਾ ਪਾਲਕੀ ਹੈ, ਜਿਹੜੀ ਛੋਟੀ ਪਾਲਕੀ ਸਾਹਿਬ ਹੈ ਜੀ। ਤੇ ਉੱਥੇ ਅਸੀਂ ਗਏ ਜੀ, ਪੁਲਿਸ ਵਿੱਚੋਂ ਰਿਟਾਇਰਮੈਂਟ ਆਈ, ਰੋਪੜ ਦੀ ਹੈ ਜੀ। ਤੇ ਉਹਨਾਂ ਕੋਲ ਗੱਡੀ ਸੀ ਮਰੂਤੀ ਵੈਨ। ਅਸੀਂ ਕਿਹਾ ਵੀ ਆਹ ਦੇ, ਉਹ ਕਹਿੰਦੇ ਵੀ ਇੰਨੇ 'ਚ ਗੱਡੀ ਸਾਡੀ ਵਿਕਦੀ ਸੀ। ਅਸੀਂ ਕਿਹਾ ਵੀ ਅਸੀਂ ਤਾਂ ਲੈਣ ਆਏ, ਬੈਟਰੀ ਰੱਖੀ ਤੇ ਉਹ ਗੱਡੀ ਸਟਾਰਟ ਕੀਤੀ ਤੇ ਹੋ ਗਈ ਸਟਾਰਟ। ਕਹਿੰਦੇ ਵੀ ਇੰਨੇ ਪੈਸੇ ਅਸੀਂ ਉਹਨਾਂ ਨੂੰ ਦੇ ਦਿੱਤੇ। ਉਹ ਦੋ ਭਰਾ ਜੀ, ਦੋਨੇ ਭਰਾ ਗਏ ਜੀ ਅੰਦਰ, ਸਲਾਹ ਕੀਤੀ ਏ, ਉਹਨਾਂ ਨੇ ਕਿਹਾ ਜੀ ਹੱਥ ਕਰੋ ਜੀ। ਜਦੋਂ ਹੱਥ ਕੀਤੇ ਤੇ ਉਹਨਾਂ ਨੇ ਪੈਸੇ ਮੋੜਤੇ। ਅਸੀਂ ਕਿਹਾ ਵੀ ਅਸੀਂ ਤਾਂ ਪਾਲ ਗੱਡੀ ਲੈ ਕੇ ਜਾਣੀ ਮਹਾਰਾਜ ਵਾਸਤੇ ਬਣਾਉਣੀ। ਕਹਿੰਦੇ ਜਦੋਂ ਮਹਾਰਾਜ ਵਾਸਤੇ ਬਣਾਉਣੀ, ਤੁਸੀਂ ਕਿਹੜਾ ਆਪਣੇ ਵਾਸਤੇ ਲਿਜਾਣੀ, ਲੈ ਜਾਓ ਜੀ। ਬੱਤੀ ਤੋਂ ਆਈ ਜੀ ਇੱਕ, ਜਦ ਮੈਂ ਤਿਆਰ ਕਰ ਰਿਹਾ, ਕਹਿੰਦੇ ਸਾਨੂੰ ਪਾਲਕੀ ਸਾਹਿਬ ਮਿਲ ਜੂਗੀ। ਮੈਂ ਕਿਹਾ ਤਾਂ ਹੈ ਹੀ ਉਹ ਮਹਾਰਾਜ ਦੀ, ਜਿੱਥੇ ਮਰਜ਼ੀ ਲੈ ਜਾਓ। ਉਹ ਆ ਕੇ ਜਦੋਂ ਉਹਨਾਂ ਨੇ ਆਖਿਆ ਨਾ ਵੀ ਪਾਲਕੀ ਸਾਹਿਬ ਤਾਂ ਬੜੀ ਰੀਝ ਨਾਲ ਤਿਆਰ ਕੀਤੀ, ਅਸੀਂ ਨਗਰ ਕੀਰਤਨ ਵਿੱਚ ਲਿਜਾਣਾ, ਵੀ ਛੋਟੀ ਪਾਲਕੀ ਸਾਹਿਬ ਹੈ। ਉਹ ਵਿਚਾਰੇ ਖਾਲੀ ਮੁੜੇ ਜੀ ਸਿੰਘ ਪੰਜ। ਤੇ ਮੈਨੂੰ ਬੜੀ ਠੇਸ ਪਹੁੰਚੀ। ਕਿਹਾ ਨਾ ਮੈਂ ਘਰ ਦੱਸਿਆ, ਨਾ ਮੈਂ ਪਿੰਡ 'ਚ ਕਿਸੇ ਨਾਲ ਸਲਾਹ ਕੀਤੀ। ਤੇ ਇੱਕ ਹੈ ਭਾਈ ਸੱਜਣ ਸਿੰਘ ਜੀ, ਉਹਨਾਂ ਨੂੰ ਨਾਲ ਲਿਆ ਜੀ ਤੇ ਪਾਲਕੀ ਸਾਹਿਬ ਵੇਖਣ ਚਲੇ ਗਏ ਜੀ। ਇੱਕ ਦਿਨ ਮੇਰਾ ਬੇਟਾ ਆਇਆ, ਕਹਿੰਦਾ ਵੀ ਡੈਡੀ ਆਹ, ਮੈਂ ਕਿਹਾ ਵੀ ਇਹ ਪਾਲਕੀ ਸਾਹਿਬ ਹੈ। ਕਹਿਣ ਲੱਗਿਆ ਵੀ ਇਹ ਜਿਹੜੀ ਹੈ ਨਾ, ਮੈਂ ਕਿਹਾ ਵੀ ਮੇਰਾ ਦਿਲ ਟੁੱਟ ਜਾਣਾ। ਕਹਿੰਦਾ ਬਹੁਤ ਸੋਹਣੀ ਲੱਗੂਗੀ ਡੈਡੀ, ਬਹੁਤ ਵੱਡੀ ਗੱਡੀ ਹੈ। ਵਧਾਈ ਅਸੀਂ ਦੋ ਫੁੱਟ ਪਿੱਛਾ ਨੂੰ ਜੀ।
ਜਦੋਂ ਤੁਸੀਂ ਉਹਨੇ ਤਿਆਰ ਕਰਨੀ ਸੀ ਪਾਲਕੀ ਸਾਹਿਬ ਦੂਜੀ, ਤੁਹਾਡੀ ਜੇਬ 'ਚ ਪੈਸੇ ਵੀ ਹੈਗੇ ਸੀ, ਮਾਇਆ ਹੈਗੀ ਸੀ ਕੋਲ, ਕਿ ਖੁੱਲੇ ਗੱਫੇ ਸੀ ਵੀ ਤੁਸੀਂ ਤਿਆਰ ਕਰਾਤੀ, ਜਾਂ ਹੱਥ ਤੰਗ ਸੀ?
ਜਿੱਥੇ ਸਤਿਗੁਰੂ ਬਿਰਾਜਮਾਨ ਹੁੰਦੇ ਨੇ, ਜਿੱਥੇ ਜਾਏ ਬਹੇ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ। ਤੁਸੀਂ ਕਿਤੇ ਪਾਲਕੀ ਸਾਹਿਬ 'ਚ ਬੈਠ ਕੇ ਵੇਖਿਓ, ਇੰਨਾ ਸਕੂਨ ਮਿਲਦਾ ਏ ਕਿ ਮਹਾਰਾਜ ਦਾ ਰਾਥੇ। ਤੇ ਮੈਨੂੰ ਆਇਆ ਵੀ ਹੁਣ ਮੈਂ ਕਿਤੇ ਵੀ ਜਾਵਾਂ, ਮੈਨੂੰ ਕੋਈ ਚੀਜ਼ ਮਿਲਦੀ ਹੈ ਨਾ, ਮੈਨੂੰ ਐਂ ਲੱਗਦਾ ਪਾਲਕੀ ਸਾਹਿਬ 'ਚ ਮੈਂ ਲਾ ਦੇਵਾਂ, ਤੇ ਮੈਨੂੰ ਇਹ ਸਕੂਨ ਮਿਲਦਾ ਜੀ। ਘਰ ਵਿੱਚ ਆਪਾਂ ਕਰੋੜਾਂ ਰੁਪਏ ਲਾ ਦੇਣਾ ਤੇ ਉਹਦਾ ਸਕੂਨ ਇੰਨਾ ਨਹੀਂ ਮਿਲਦਾ ਜਿਹੜਾ ਮੈਨੂੰ ਇਹ ਮਿਲ ਜਾਂਦਾ ਵੀ ਆਹ ਸੋਹਣੀ ਚੀਜ਼ ਪਾਲਕੀ ਸਾਹਿਬ 'ਚ ਲੱਗੀ। ਇਹ ਨਿਸ਼ਕਾਮ ਸੇਵਾ ਜੀ, ਕੋਈ ਇਹਦੀ ਭੇਟਾ ਨਹੀਂ। ਜਦੋਂ ਵੀ ਮੈਨੂੰ ਕਹਿੰਦਾ ਜੀ ਮੇਰਾ ਟਾਈਮ ਹੋਵੇ ਮੈਂ ਲੈ ਜਾਂਦਾ, ਨਹੀਂ ਤਾਂ ਕਹਿੰਦੇ ਆ ਚਾਬੀਆਂ ਗੱਡੀ ਵਿੱਚ ਹੈ ਤੇ ਜਿੱਥੇ ਮਰਜ਼ੀ ਲੈ ਜਾਓ।
ਸ਼੍ਰੋਮਣੀ ਕਮੇਟੀ ਇਹਨੂੰ ਮਨੀਕਰਨ ਸਾਹਿਬ ਲੈ ਕੇ ਗਈ ਸੀ। ਦੇਖੋ, ਜਿਨ੍ਹਾਂ ਦੇ ਕੋਲ ਆਪਾਂ ਨੇ ਗੱਡੀਆਂ ਲੈਣੀਆਂ ਸੀ, ਉਹ ਇੱਕ ਹਫ਼ਤਾ ਉਹਨਾਂ ਨੇ ਮਨੀਕਰਨ ਸਾਹਿਬ ਤੋਂ ਸਰੂਪ ਲਾ ਕੇ ਫਿਰ ਗੋਬਿੰਦਵਾਲ ਸਾਹਿਬ ਲੈ ਕੇ ਗਏ, ਫਿਰ ਦਰਬਾਰ ਸਾਹਿਬ ਗਈ। ਮੈਂ ਕਿਹਾ ਵੀ ਦੇਖੋ ਮਹਾਰਾਜ ਨੇ ਕਿੰਨੀ ਕਿਰਪਾ ਕੀਤੀ, ਜਿਹਦੇ ਕੋਲੋਂ ਅਸੀਂ ਮੰਗਦੇ ਸੀ ਉਹ ਇਹ ਲੈ ਕੇ ਗਏ ਗੁਰੂ ਦੀ ਪਾਲਕੀ। ਸਿੱਖੀ ਸਿੱਖਿਆ ਗੁਰ ਵਿਚਾਰ, ਸਤਾਰਾਂ ਵਾਰੀ ਵਿਚਾਰ ਵਿਚਾਰ ਵਿਚਾਰ, ਨਾਨਕ ਨੀਚ ਕਹੇ ਵਿਚਾਰ। ਸਤਾਰਾਂ ਵਾਰੀ ਜਪਜੀ ਸਾਹਿਬ ਦੇ ਵਿਚਾਰ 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 ਨਹੀਂ ਅਸੀਂ ਕਰਦੇ। ਮਹਾਰਾਜ ਰਣਜੀਤ ਸਿੰਘ ਨੇ ਨਾ ਕੋਹਾ ਨੂਰ ਨਾ ਹੀਰਾ ਡੌਲੇ ਤੇ ਬੰਨਿਆ ਸੀ, ਤੇ ਜਦੋਂ ਡੌਲੇ ਤੇ ਬੰਨਿਆ ਹੀਰਾ, ਉਹਨਾਂ ਨੂੰ ਇੱਕ ਮੁਸਲਮਾਨ ਵੀਰ ਆਇਆ ਸ਼ਰਧਾ 'ਚ। ਉਹਨਾਂ ਨੇ ਸੋਚਿਆ ਵੀ ਇਹਨਾਂ ਨੂੰ ਪਤਾ ਨਹੀਂ ਹੈ ਸ਼ਾਇਦ ਵੀ ਡੌਲਾ ਕਿੱਥੇ, ਹੀਰਾ ਕੋਹਿਨੂਰ ਕਿੱਥੇ ਲਗਾਉਂਦੇ। ਉਹ ਕਹਿੰਦੇ ਵੀ ਮਹਾਰਾਜ ਜੀ, ਇਹ ਜਿਹੜਾ ਡੌਲੇ ਤੇ ਹੀਰਾ ਬੰਨਿਆ ਇੱਥੇ ਨਹੀਂ, ਇਹ ਤਾਂ ਇਹਦੀ ਜਗ੍ਹਾ ਮੱਥੇ ਤੇ ਹੁੰਦੀ ਏ। ਕੋਹਿਨੂਰ ਹੀਰੇ ਦੀ ਜਗ੍ਹਾ ਮੱਥੇ ਤੇ ਹੁੰਦੀ ਹੈ। ਮਹਾਰਾਜ ਰਣਜੀਤ ਹਾਜ਼ਰ ਜਵਾਬ ਸੀ। ਉਹ ਕਹਿਣ ਲੱਗੇ ਮੱਥੇ ਤੇ ਉਹ ਲਾਉਂਦੇ ਨੇ ਜਿਹਨੇ ਮੱਥੇ ਰਗੜ ਕੇ ਲਿਆ ਹੋਵੇ, ਅਸੀਂ ਤਾਂ ਡੌਲਿਆਂ ਦੇ ਜ਼ੋਰ ਨਾਲ ਲਿਆ ਤੇ ਡੌਲਿਆਂ ਤੇ ਹੀ ਬੰਨਾਂਗੇ।
ਜਦੋਂ ਧਰਮ ਦੀ ਗੱਲ ਚੱਲਦੀ ਹੈ ਤਾਂ ਬਹੁਤ ਸਾਰੇ ਖਿਆਲ ਹਰ ਇੱਕ ਦੇ ਆਪਣੇ ਆਪਣੇ ਹੁੰਦੇ ਆ, ਪਰ ਧਰਮ ਵਿਸ਼ਵਾਸ ਦੇ ਉੱਤੇ, ਧਰਮ ਭਰੋਸੇ ਦੇ ਉੱਤੇ ਖੜਾ ਹੁੰਦਾ। ਜਦੋਂ ਕੋਈ ਗੁਰੂ ਸਾਹਿਬ ਦੇ ਲਈ ਭਾਵਨਾ ਰੱਖਦਾ, ਸ਼ਰਧਾ ਰੱਖਦਾ, ਤਾਂ ਗੁਰੂ ਸਾਹਿਬ ਉਸ ਦੇ ਕਾਰਜ ਸਵਾਰਦੇ ਹੈ। ਇਹ ਸਾਨੂੰ ਸਾਡਾ ਧਰਮ ਕਹਿੰਦਾ। ਪਰ ਬੜੇ ਲੋਕ ਹੈ ਜਿਹੜੇ ਇਹਨਾਂ ਗੱਲਾਂ ਉੱਤੇ ਸ਼ੰਕਾ ਵੀ ਕਰਦੇ ਆ ਕਿ ਐ ਕਿਵੇਂ ਹੋ ਜਾਊਗਾ, ਧਰਮ ਤਾਂ ਇੱਕ ਜੀਵਨ ਜਾਚ ਹੈ, ਧਰਮ ਤਾਂ ਪੜ੍ਹ ਕੇ ਸਿੱਖਣਾ ਤੇ ਦੁਨੀਆ ਦੇ ਵਿੱਚ ਵਿਚਰਨਾ ਇਸੇ ਚੀਜ਼ ਦਾ ਨਾਂ ਹੈ। ਸ਼ਰਧਾ ਭਾਵਨਾ ਕੁਝ ਇਦਾਂ ਦੀਆਂ ਚੀਜ਼ਾਂ ਨਹੀਂ ਹੁੰਦੀਆਂ। ਬਹੁਤ ਸਾਰੇ ਪੜ੍ਹੇ ਲਿਖੇ ਲੋਕ ਅਜਿਹੇ ਤਰਕ ਕਰਦੇ, ਪਰ ਤੁਹਾਨੂੰ ਅੱਜ ਦਿਖਾਉਣਾ ਹੈ ਕਿ ਜਦੋਂ ਗੁਰੂ ਸਾਹਿਬ ਦੇ ਲਈ ਕੋਈ ਕੰਮ ਕਰੀਏ ਸ਼ਰਧਾ ਭਾਵ ਦੇ ਨਾਲ ਤਾਂ ਗੁਰੂ ਸਾਹਿਬ ਕਾਰਜ ਕਿੱਦਾਂ ਸਵਾਰਦਾ। ਉਸ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਪਾਲਕੀ ਸਾਹਿਬ ਦੇ ਦਰਸ਼ਨ ਕਰਾਵਾਂ। ਮੋਰਚੇ ਦੇ ਉੱਤੇ ਖੜੇ ਆ, ਜਿੱਥੇ ਕਿ ਖਾਲਸਾ ਬਾਰਡਰ ਦੇ ਉੱਤੇ ਨਿਸ਼ਾਨ ਸਾਹਿਬ ਦੀ ਜ਼ਮੀਨ ਹੁਣ ਖਾਲਸਾ ਪੰਥ ਕੋਲ ਆਈ ਹੈ ਤੇ ਅਖੰਡ ਪਾਠ ਸਾਹਿਬ ਆਰੰਭ ਹੋਣੇ ਆ, ਤੇ ਉੱਥੇ ਅਖੰਡ ਪਾਠ ਸਾਹਿਬ ਦੀ ਆਰੰਭਤਾ ਦੇ ਲਈ ਮਹਾਰਾਜ ਦੇ ਪ੍ਰਕਾਸ਼ ਕਰਨ ਦੇ ਲਈ ਇਹ ਪਾਲਕੀ ਸਾਹਿਬ ਲਿਆਂਦੀ ਗਈ ਹੈ ਤੇ ਪਾਲਕੀ ਸਾਹਿਬ ਲੈ ਕੇ ਆਏ ਨੇ ਇਹ ਸਿੰਘ ਸਾਹਿਬ, ਤੇ ਗੱਲਬਾਤ ਕਰਦੇ ਆ। ਜਿਹੜੀ ਗੱਲ ਮੈਂ ਤੁਹਾਨੂੰ ਪਹਿਲਾਂ ਕਹੀ ਹੈ ਵੀ ਜਦੋਂ ਗੁਰੂ ਸਾਹਿਬ ਦੇ ਲਈ ਕੋਈ ਸ਼ਰਧਾ ਭਾਵ ਦੇ ਨਾਲ ਕੰਮ ਕਰੀਏ ਤਾਂ ਕਾਰਜ ਮਹਾਰਾਜ ਕਿਸ ਤਰ੍ਹਾਂ ਸਵਾਰਦੇ ਆ, ਸਿੰਘ ਸਾਹਿਬ ਤੋਂ ਜਾਣਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਮੈਂ ਪਹਿਲਾਂ ਆਪਣਾ ਨਾਂ ਦੱਸ ਦਿਓ, ਫਿਰ ਜਿਹੜੀ ਗੱਲ ਮੈਂ ਹੁਣ ਸਵਾਲ ਰੱਖਿਆ ਇਸ ਦੇ ਬਾਰੇ ਚ ਦੱਸੋ ਵੀ ਕਿੱਦਾਂ ਇਹ ਵਿੱਧ ਬਣੀ, ਕਿੱਦਾਂ ਤੁਸੀਂ ਪਾਲਕੀ ਸਾਹਿਬ ਬਣਾਈ। ਇਹ ਗੁਰਦੁਆਰਾ ਸਾਹਿਬ ਦੀ ਪਾਲਕੀ ਸਾਹਿਬ ਹੈ ਜਾਂ ਤੁਹਾਡੀ ਆਪਣੀ?
ਮੇਰਾ ਨਾਮ ਹੈ ਜਰਨੈਲ ਸਿੰਘ, ਪਿੰਡ ਮਗਰੋੜ ਤੋਂ ਜੀ।
ਤੇ ਜਦੋਂ ਮੈਂ ਫੌਜ ਦੇ ਵਿੱਚੋਂ ਪੈਨਸ਼ਨ ਆਇਆ ਜੀ ਦਸ ਸਾਲ ਪਹਿਲਾਂ ਜੀ, ਤੇ ਸਾਡੇ ਪਿੰਡ ਦੇ ਵਿੱਚ ਕੁਝ ਇਦਾਂ ਦਾ ਹਾਦਸਾ ਵਰਤ ਗਿਆ ਤੇ ਸਾਨੂੰ ਪਾਲਕੀ ਸਾਹਿਬ ਦੀ ਲੋੜ ਪਈ ਜੀ। ਤੇ ਮੈਂ ਭੱਠਾ ਸਾਹਿਬ ਦੇ ਮੈਨੇਜਰ ਸਾਹਿਬ ਨੂੰ ਬੇਨਤੀ ਕੀਤੀ ਵੀ ਸਾਨੂੰ ਪਾਲਕੀ ਸਾਹਿਬ ਚਾਹੀਦੀ ਹੈ ਜੀ। ਉਹ ਕਹਿੰਦੇ ਵੀ ਸਾਡੇ ਕੋਲ ਪਾਲਕੀ ਸਾਹਿਬ ਨਹੀਂ ਹੈ। ਬਈ ਅਸੀਂ ਕਿਹਾ ਵੀ ਅਸੀਂ ਮਹਾਰਾਜ ਦੇ ਸਰੂਪ ਲੈ ਕੇ ਜਾਣੇ ਨੇ, ਵੀ ਤੁਸੀਂ ਪਾਲਕੀ ਸਾਹਿਬ ਦਾ ਕੋਈ ਬੰਦੋਬਸਤ ਸਾਨੂੰ ਕਰਕੇ ਦਿਓ। ਉਹ ਕਹਿੰਦੇ ਵੀ ਸਾਡੇ ਕੋਲ ਨਹੀਂ ਹੈਗੀ, ਜਿੱਥੋਂ ਮਿਲਦੀ ਤੁਹਾਨੂੰ ਉੱਥੋਂ ਲੈ ਲਓ।
ਅਗਲੀ ਗੱਲ ਆਪਾਂ ਅੱਗੇ ਕਰਦੇ ਹਾਂ, ਪਰ ਪਹਿਲਾਂ ਮੈਂ ਇੱਕ ਸਵਾਲ ਤੁਹਾਨੂੰ ਕਰ ਲਵਾਂ ਵੀ ਅਸੀਂ ਆਪਣੇ ਲਈ ਮਹਿੰਗੀਆਂ ਗੱਡੀਆਂ ਖਰੀਦਦੇ ਹਾਂ ਜੀ, ਬੜੀਆਂ ਮਹਿੰਗੀਆਂ, ਹਰ ਕੋਲ ਆਪਣੀ ਆਪਣੀ ਗੱਡੀ ਆ। ਤੁਹਾਨੂੰ ਲੱਗਦਾ ਵੀ ਅਸੀਂ ਗੁਰੂ ਸਾਹਿਬ ਦੇ ਬਾਰੇ ਵਿੱਚ ਪਾਲਕੀ ਸਾਹਿਬ ਕਦੀ ਸਾਡੇ ਗੁਰੂ ਘਰਾਂ 'ਚ ਵੀ ਹੈ ਨਹੀਂ, ਨਾ ਕੋਈ ਉਪਰਾਲਾ ਕਰਦਾ, ਫਿਰ ਤੁਹਾਡੇ ਮਨ 'ਚ ਕੀ ਆਇਆ ਇਹ ਸੁਣ ਕੇ?
ਇਹ ਮੈਨੂੰ ਬੜੀ ਠੇਸ ਪਹੁੰਚੀ ਆ ਜੀ, ਵੀ ਮੇਰੇ ਮਨ ਵਿੱਚ ਆਇਆ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕਦੇ ਹਾਂ, ਜਿਹੜਾ ਮੱਥਾ ਟੇਕਦੇ ਆ ਉਹ ਗੁਰੂ ਗ੍ਰੰਥ ਸਾਹਿਬ ਜੀ ਤੋਂ ਆਗਿਆ ਲੈ ਕਰਕੇ ਪੈਸਾ ਖਰਚਣਾ ਚਾਹੀਦਾ ਜੀ, ਜੇ ਅਸੀਂ ਪੱਕੇ ਸੇਵਕ ਹੈ, ਸ਼ਰਧਾ ਸਾਡੀ ਭਾਵਨਾ ਹੈ। ਮਨ ਵਿੱਚ ਆਈ ਵੀ ਜਿਹਨੂੰ ਮੱਥਾ ਟੇਕਦੇ ਆ, ਜਿਹਦੇ ਪ੍ਰਥਾ ਹੈ, ਉਹਦੇ ਵਾਸਤੇ ਪਾਲਕੀ ਸਾਹਿਬ ਨਹੀਂ ਹੈ। ਤੇ ਅਸੀਂ ਚਲੋ ਜੀ, ਸਾਨੂੰ ਜ਼ਰੂਰਤ ਸੀਗੀ, ਇੱਕ ਇਨੋਵਾ ਗੱਡੀ ਧੋ ਕਰਕੇ ਅਸੀਂ ਗੋਬਿੰਦਵਾਲ ਸਾਹਿਬ ਗਏ ਜੀ। ਆ ਕੇ ਮੈਂ ਸੰਗਤ ਨੂੰ ਬੇਨਤੀ ਕੀਤੀ, ਮੈਂ ਕਿਹਾ ਵੀ ਅਸੀਂ ਆਪਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਘਰ ਘਰ ਚਰਨ ਪਵਾਉਣੇ ਆ, ਤੇ ਨਾ ਕੋਈ ਭੇਟਾ ਰੱਖਣੀ ਹੈ, ਨਾ ਕੋਈ ਕੰਪੀਟੀਸ਼ਨ ਕਰੇ, ਉਹਨੇ ਸਮੋਸੇ ਖਿਲਾ ਤੇ ਮੈਂ ਬਰਫੀ ਖਿਲਾਵਾਂ, ਤੇ ਮੇਰੇ ਵਰਗਾ ਗਰੀਬ ਜੇ ਕੋਈ ਚਾਹਵੇ ਮੈਂ ਮੈਂ ਵੀ ਸੰਗਤ ਬੁਲਾਉਣੀ ਆਪਣੇ ਘਰ, ਉਹਦਾ ਦੋਸ਼ ਉਹਨੂੰ ਲੱਗਣਾ ਜਿਹਨੇ ਸਮੋਸੇ ਬਰਫੀਆਂ ਖਵਾਈਆਂ, ਕਿ ਮੈਂ ਕੁਛ ਨਹੀਂ ਸੰਗਤ ਦੀ ਸੇਵਾ ਕਰ ਸਕਦਾ, ਕਿ ਮੈਂ ਚਰਨ ਹੀ ਨਹੀਂ ਪਵਾ ਸਕਦਾ। ਤੇ ਸੰਗਤ ਨੇ ਬੇਨਤੀ ਪ੍ਰਵਾਨ ਕੀਤੀ, ਸਿਰਫ ਉਹਨਾਂ ਨੇ ਕਮਰਾ ਸਾਫ਼ ਕਰਦੇ ਸੀ, ਅਸੀਂ ਇਕੱਤੀ ਲੜੀ ਚਲਾਈ ਜੀ। ਜਦੋਂ ਪੰਜਵਾਂ ਦਿਨ ਹੋਇਆ ਸੀ ਤੇ ਇਹ ਕੌਤਕ ਕਿੱਦਾਂ ਵਰਤਿਆ ਜੀ ਸੰਗ, ਇਦਾਂ ਹੀ ਜਿੱਦਾਂ ਤੁਸੀਂ ਆਏ ਜੀ ਪਿਆਰ ਸ਼ਰਧਾ ਦੇ ਨਾਲ ਵੀ ਅਸੀਂ ਸੰਗਤਾਂ ਨੂੰ ਗੁਰੂ ਸਾਹਿਬ ਦਾ ਜਿਹੜਾ ਰਥ ਹੈ, ਪਾਲਕੀ ਸਾਹਿਬ ਹੈ, ਅਸੀਂ ਦਰਸ਼ਨ ਕਰਾਈਏ, ਜਿਹਦੇ ਵਿੱਚ ਪ੍ਰਕਾਸ਼ ਇੱਥੇ ਖਾਲਸਾ ਜੀ ਦੀ ਚੌਂਕੀ ਹੈ, ਪ੍ਰਕਾਸ਼ ਹੋਣੇ ਤਿੰਨ ਦਿਨ ਸਤਿਗੁਰਾਂ ਨੇ ਬਿਰਾਜਮਾਨ ਹੋਣਾ, ਵੀ ਉਹ ਵੀ ਸੰਗਤਾਂ ਤੱਕ ਵਿਖਾਈਏ ਜੀ। ਮੈਨੂੰ ਬੜੀ ਖੁਸ਼ੀ ਹੋਈ ਜੀ। ਤੇ ਜਦੋਂ ਅਸੀਂ ਐਸੇ ਬੈਠੇ ਸੀ ਨਾ, ਅਸੀਂ ਕਿਹਾ ਵੀ ਇਦਾਂ ਕਰੀਏ ਵੀ ਮਹਾਰਾਜ ਦੇ ਸਰੂਪ, ਜੂਨ ਦਾ ਮਹੀਨਾ ਸੀ, ਇੱਕ ਡੇਢ ਕਿਲੋਮੀਟਰ ਸੀਗਾ, ਤੇ ਉੱਥੇ ਜਾ ਕਰਕੇ ਵੀ ਨਾ ਤਾਂ ਜੋੜੇ ਪਾ ਸਕਦੇ ਤੇ ਨੰਗੇ ਚੈਰੜ ਵੀ ਛਾਲੇ ਪੈ ਜਾਂਦੇ, ਵੀ ਗੁਰੂ ਪਾਸ ਗੁਰੂ ਸਾਹਿਬਾਨ ਵਾਸਤੇ ਕੋਈ ਨਾ ਕੋਈ ਆਪਾਂ ਨੇ ਗੱਡੀ ਕਰੀਏ। ਤੇ ਅਸੀਂ ਜੀ ਦੇਖੋ ਗੁਰੂ ਗ੍ਰੰਥ ਸਾਹਿਬ ਜੀ ਕਿੱਦਾਂ ਦਿਆਲੂ ਨੇ, ਸਿਰਫ ਭਾਵਨਾ ਰੱਖੀ ਜੀ, ਅਸੀਂ ਚਲੇ ਗਏ, ਪਤਾ ਲੱਗਿਆ ਫਲਾਣੀ ਜਗ੍ਹਾ ਪਾਲਕੀ ਹੈ, ਜਿਹੜੀ ਛੋਟੀ ਪਾਲਕੀ ਸਾਹਿਬ ਹੈ ਜੀ। ਤੇ ਉੱਥੇ ਅਸੀਂ ਗਏ ਜੀ, ਪੁਲਿਸ ਵਿੱਚੋਂ ਰਿਟਾਇਰਮੈਂਟ ਆਈ, ਰੋਪੜ ਦੀ ਹੈ ਜੀ, ਤੇ ਉਹਨਾਂ ਕੋਲ ਗੱਡੀ ਸੀ ਮਰੂਤੀ ਵੈਨ। ਅਸੀਂ ਕਿਹਾ ਵੀ ਆ ਤੇ ਉਹ ਕਹਿੰਦੇ ਵੀ ਇੰਨੇ 'ਚ ਗੱਡੀ ਸਾਡੀ ਵਿਕਦੀ ਸੀ। ਅਸੀਂ ਕਿਹਾ ਵੀ ਅਸੀਂ ਤਾਂ ਲੈਣ ਆਏ, ਬੈਟਰੀ ਰੱਖੀ ਤੇ ਉਹ ਗੱਡੀ ਸਟਾਰਟ ਕੀਤੀ ਤੇ ਹੋ ਗਈ ਸਟਾਰਟ। ਕਹਿੰਦੇ ਵੀ ਇੰਨੇ ਪੈਸੇ, ਅਸੀਂ ਉਹਨਾਂ ਨੂੰ ਦੇ ਦਿੱਤੇ। ਉਹ ਦੋ ਭਰਾ ਜੀ, ਦੋਨੇ ਭਰਾ ਗਏ ਜੀ ਅੰਦਰ, ਸਲਾਹ ਕੀਤੀ ਏ, ਉਹਨਾਂ ਨੇ ਕਿਹੋ ਜੀ ਹੱਥ ਕਰੋ ਜੀ। ਜਦੋਂ ਹੱਥ ਕੀਤੇ ਤੇ ਉਹਨਾਂ ਨੇ ਪੈਸੇ ਮੋੜਤੇ। ਅਸੀਂ ਕਿਹਾ ਵੀ ਅਸੀਂ ਤਾਂ ਪਾਲ ਗੱਡੀ ਲੈ ਕੇ ਜਾਣੀ ਮਹਾਰਾਜ ਵਾਸਤੇ ਬਣਾਉਣੀ। ਕਹਿੰਦੇ ਜਦੋਂ ਮਹਾਰਾਜ ਵਾਸਤੇ ਬਣਾਉਣੀ, ਤੁਸੀਂ ਕਿਹੜਾ ਆਪਣੇ ਵਾਸਤੇ ਲਿਜਾਣੀ, ਲੈ ਜਾਓ ਜੀ। ਤੇ ਉੱਥੇ ਅੱਖਾਂ ਦੇ ਵਿੱਚ ਜੀ ਅਥਰੂ, ਅੱਖਾਂ ਦੇ ਵਿੱਚ ਨਾ ਜਲ ਵਹਿ ਗਿਆ। ਦੇਖੋ ਮਹਾਰਾਜ ਜਿੱਥੇ ਪਾਲਕੀ ਸਾਹਿਬ ਗੱਡੀ ਤੁਸੀਂ ਉੱਥੇ ਹੀ ਭੇਜਿਆ, ਮੈਂ ਭਾਵਨਾ ਹੀ ਰੱਖੀ ਹੈ। ਅਸੀਂ ਲਿਆਏ ਜੀ, ਸ਼ਰਧਾ ਨਾਲ ਤਿਆਰ ਕੀਤੀ, ਇੱਕ ਦੋ ਤਿੰਨ ਮਹੀਨੇ ਵਿੱਚ ਉਹ ਹੋ ਗਈ ਜੀ। ਜਦੋਂ ਉਹ ਹੋ ਗਈ ਨਾ ਜੀ, ਬੱਦੀ ਤੋਂ ਆਏ ਜੀ ਇੱਕ, ਜਦ ਮੈਂ ਤਿਆਰ ਕਰ ਰਿਹਾ, ਕਹਿੰਦੇ ਸਾਨੂੰ ਪਾਲਕੀ ਸਾਹਿਬ ਮਿਲ ਜੂਗੀ। ਮੈਂ ਕਿਹਾ ਤਾਂ ਹੈ ਹੀ ਉਹ ਮਹਾਰਾਜ ਦੀ, ਜਿੱਥੇ ਮਰਜ਼ੀ ਲੈ ਜਾਓ। ਉਹ ਆ ਕੇ ਜਦੋਂ ਉਹਨਾਂ ਨੇ ਆਖਿਆ ਨਾ ਵੀ ਪਾਲਕੀ ਸਾਹਿਬ ਤਾਂ ਬੜੀ ਰੀਝ ਨਾਲ ਤਿਆਰ ਕੀਤੀ, ਅਸੀਂ ਨਗਰ ਕੀਰਤਨ ਵਿੱਚ ਲਿਜਾਣਾ, ਵੀ ਛੋਟੀ ਪਾਲਕੀ ਸਾਹਿਬ ਹੈ ਇਹ। ਉਹ ਵਿਚਾਰੇ ਖਾਲੀ ਮੁੜੇ ਜੀ ਸਿੰਘ ਪੰਜ।
ਤੇ ਮੈਨੂੰ ਬੜੀ ਠੇਸ ਪਹੁੰਚੀ। ਮੈਂ ਸਤਿਗੁਰਾਂ ਗੁਰੂ ਗ੍ਰੰਥ ਸਾਹਿਬ ਅੱਗੇ ਬੇਨਤੀ ਕੀਤੀ ਜੀ, ਪਾਤਸ਼ਾਹ ਕਿਰਪਾ ਕਰੋ, ਤੇਰਾ ਸੇਵਕ ਤੇਰੇ ਸ਼ਰਧਾ ਨਾਲ ਆ ਕੇ ਕੋਈ ਖਾਲੀ ਨਾ ਮੁੜੇ। ਇਹ ਉਹ ਬੇਨਤੀ ਕੀਤੀ ਮੈਂ ਪਾਲਕੀ ਸਾਹਿਬ ਦੇ ਕੋਲ ਆਪ ਜੀ ਨੂੰ। ਉਹ ਹੂਬਹੂ ਜਿਹੜੀ ਗੱਲ ਉਹਨਾਂ ਦੇ ਨਾਲ ਉਹਨਾਂ ਨਾਲ ਨਹੀਂ ਕੀਤੀ, ਮੇਰੇ ਮਨ 'ਚ ਹੋਈ। ਮੱਥਾ ਟੇਕਿਆ, ਨਾ ਮੈਂ ਘਰ ਦੱਸਿਆ, ਨਾ ਮੈਂ ਪਿੰਡ 'ਚ ਕਿਸੇ ਨਾਲ ਸਲਾਹ ਕੀਤੀ। ਤੇ ਇੱਕ ਹੈ ਭਾਈ ਸੱਜਣ ਸਿੰਘ ਜੀ, ਉਹਨਾਂ ਨੂੰ ਨਾਲ ਲਿਆ ਜੀ ਤੇ ਪਾਲਕੀ ਸਾਹਿਬ ਵੇਖਣ ਚਲੇ ਗਏ ਜੀ। ਜਦੋਂ ਪਾਲਕੀ ਸਾਹਿਬ ਇਹ ਨਾ ਗੱਡੀ ਵੇਖਣ ਗਏ, ਜਦੋਂ ਮਹਿੰਦਰਾ ਪਿਕਅਪ, ਸਾਨੂੰ ਬੜੀ ਖੁਸ਼ੀ ਹੋਈ, ਪਹਾੜੀਆਂ 'ਚ ਵੀ ਚੜ੍ਹ ਜਾਂਦੀ ਇਹਦੀ, ਕੋਈ ਇਹਦੀ ਕੋਈ ਰਿਪੇਅਰ ਨਹੀਂ ਹੈਗੀ ਬਹੁਤੀ ਜੀ। ਤੇ ਅਸੀਂ ਲੈ ਕੇ ਆਏ ਜੀ, ਤੇ ਮੈਂ ਘਰ ਨਹੀਂ ਦੱਸਿਆ, ਤੇ ਉੱਥੇ ਉਹ ਆਪਣਾ ਇਹਨੂੰ ਤਿਆਰ ਕਰਨ ਲੱਗ ਗਏ ਜੀ। ਇੱਕ ਦਿਨ ਮੇਰਾ ਬੇਟਾ ਆਇਆ, ਕਹਿੰਦਾ ਵੀ ਡੈਡੀ ਆਹ, ਮੈਂ ਕਿਹਾ ਵੀ ਇਹ ਪਾਲਕੀ ਸਾਹਿਬ ਹੈ। ਕਹਿਣ ਲੱਗਿਆ ਵੀ ਇਹ ਜਿਹੜੀ ਹੈ ਨਾ, ਮੈਂ ਕਿਹਾ ਵੀ ਮੇਰਾ ਦਿਲ ਟੁੱਟ ਜਾਣਾ। ਕਹਿੰਦਾ ਬਹੁਤ ਸੋਹਣੀ ਲੱਗੂਗੀ ਡੈਡੀ, ਬਹੁਤ ਵੱਡੀ ਗੱਡੀ ਹੈ, ਵਧਾਈ ਅਸੀਂ ਦੋ ਕੁ ਫੁੱਟ ਪਿੱਛਾਂ ਨੂੰ ਜੀ। ਤੇ ਮੈਂ ਕਿਹਾ ਪੁੱਤ ਮੇਰਾ ਦਿਲ ਟੁੱਟ ਜਾਣਾ ਸੀ ਜੇ ਤੂੰ ਮੈਨੂੰ ਇਦਾਂ ਕਹਿ ਦਿੰਦਾ ਵੀ ਇੱਕ ਹੈਗੀ ਹੈ, ਇਹ ਕੀ ਕਰਨੀ ਸੀ। ਡੈਡੀ ਪਤਾ ਨਹੀਂ ਕਿੱਧਰ ਨੂੰ ਚੱਲ ਪਿਆ ਜੀ। ਮੈਂ ਕਿਹਾ ਮੈਨੂੰ ਹੌਸਲਾ ਹੋ ਗਿਆ ਪੁੱਤ, ਮੈਂ ਤਾਂ ਨਹੀਂ ਸੀ ਦੱਸਿਆ ਤੇ ਵੀ ਉਹ ਹੈ। ਤੇ ਮਹਾਰਾਜ ਨੇ ਇੰਨੀ ਕਿਰਪਾ ਕੀਤੀ, ਜਦੋਂ ਪਹਿਲਾਂ ਪਾਲਕੀ ਸਾਹਿਬ ਆਈ ਕੈਨੇਡਾ ਦਾ ਮੇਰਾ ਭਤੀਜੇ ਦਾ ਆਇਆ, ਜਦੋਂ ਇਹ ਘਰ ਆਈ ਹੈ ਤੇ ਉਸੇ ਦਿਨ ਬੇਟੇ ਦਾ ਆਇਆ, ਤੇ ਜਿਹਦੇ ਦਿਨ ਥੋੜਾ ਬਹੁਤਾ ਰਹਿੰਦਾ ਸੀ ਉਸ ਦਿਨ ਬੇਟੀ ਦਾ ਆ ਗਿਆ। ਵੀ ਇਹ ਜਿਹੜੀ ਪਾਲਕੀ ਸਾਹਿਬ ਹੈ ਨਾ ਜੀ, ਇੱਕ ਮੈਂ ਛੋਟੀ ਜਿਹੀ ਹੋਰ ਆਪ ਜੀ ਨੂੰ ਗੱਲ ਕਰਾਂ ਜੀ। ਕੱਲ ਮੇਰੀ ਸੱਸ ਔਰ ਜੀ ਮੰਮੀ ਡੈਡੀ ਕੈਨੇਡਾ ਤੋਂ ਆਏ ਹੋਏ ਸੀ ਜੀ, ਤੇ ਉਹਨਾਂ ਨੂੰ ਮੈਂ ਮਿਲਣ ਗਿਆ ਮੈਂ ਪਾਲਕੀ ਸਾਹਿਬ, ਉਹ ਇੰਨੇ ਖੁਸ਼ ਹੋਏ ਨਾ, ਕਹਿੰਦੀ ਪੁੱਤ ਅੰਦਰ ਲੈ ਕੇ ਆਓ, ਗਿਆਰਾਂ ਸੌ ਰੁਪਇਆ ਮੱਥਾ ਟੇਕ ਕੇ ਗੁੜ ਰੱਖ ਕੇ ਇੰਨੇ ਖੁਸ਼ ਹੋਏ ਵੀ ਮਹਾਰਾਜ ਦੇ ਜਿਹਦੇ ਚਰਨ ਪਏ ਆ, ਜਿੱਥੇ ਜਾਏ ਬਹੇ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ। ਉਹਨਾਂ ਨੂੰ ਇੰਨੀ ਖੁਸ਼ੀ ਹੋਈ, ਸਾਰਾ ਪਿੰਡ ਜਦੋਂ ਵੀ ਜਾਂਦੀ ਆ ਨਾ ਖੜੇ ਹੋ ਜਾਂਦੇ ਸਤਿਕਾਰ ਵਿੱਚ। ਮੈਂ ਜੀ ਜਿੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੋਣਾ ਹੋਵੇ ਨਾ, ਮੈਨੂੰ ਇੰਨੀ ਖੁਸ਼ੀ ਹੁੰਦੀ ਅੰਮ੍ਰਿਤ ਵੇਲੇ ਤੋਂ ਮੈਂ ਇਹਦੇ ਇਸ਼ਨਾਨ ਕਰਾਉਣੇ। ਹੁਣ ਭਾਈ ਕੁਲਵੰਤ ਸਿੰਘ ਜੀ ਕਹਿੰਦੇ ਵੀ ਇੱਥੇ ਤੁਸੀਂ ਖੜੀ ਕਰ ਦਿਓ ਮੇਰੇ ਸਕੂਟਰ ਤੇ, ਲੇਕਿਨ ਮੈਂ ਕਿਹਾ ਨਹੀਂ, ਮੈਂ ਇਸ਼ਨਾਨ ਕਰਾ ਕੇ ਇਹਦੇ ਗੱਡੀ ਦੇ ਸਾਰੇ ਤਿਆਰ ਕਰਕੇ ਫਿਰ ਲੈ ਕੇ ਆਉਂਗਾ ਮਹਾਰਾਜ ਦੀ ਸਵਾਰੀ ਜੀ।
ਜਦੋਂ ਤੁਸੀਂ ਉਹਨੇ ਤਿਆਰ ਕਰਨੀ ਸੀ ਪਾਲਕੀ ਸਾਹਿਬ ਦੂਜੀ, ਤੁਹਾਡੀ ਜੇਬ 'ਚ ਪੈਸੇ ਵੀ ਹੈਗੇ ਸੀ, ਮਾਇਆ ਹੈਗੀ ਸੀ ਕੋਲ ਕਿ ਖੁੱਲੇ ਗੱਫੇ ਸੀ ਵੀ ਤੁਸੀਂ ਤਿਆਰ ਕਰਾਤੀ, ਜਾਂ ਹੱਥ ਤੰਗ ਸੀ?
ਮੈਨੂੰ ਇੱਕ ਵਿਸ਼ਵਾਸ ਸੀ ਗੁਰੂ ਦੇ ਉੱਤੇ ਕਿ ਮੈਂ ਗੁਰੂ ਦੇ ਚਰਨਾਂ 'ਚ ਮੱਥਾ ਟੇਕਿਆ ਜੀ। ਇੱਥੇ ਭਾਈ ਕੁਲਵਿੰਦਰ ਸਿੰਘ ਜੀ ਨੇ, ਸਾਰੇ ਜਾਣਦੇ ਹੋਣਗੇ ਜੀ, ਤੇ ਉਹ ਉਹਨਾਂ ਦੇ ਕੋਲ ਉਹਨਾਂ ਨੇ ਮੈਨੂੰ ਕਿਹਾ ਵੀ ਪਾਲਕੀ ਸਾਹਿਬ ਜਿਹੜੀ ਛੋਟੀ ਆ ਉੱਥੋਂ ਹੀ ਰਿਪੇਅਰ ਕਰਾਉਂਦਾ ਸੀ ਮੈਂ ਕਦੇ ਛੋਟੀ ਬਹੁਤੀ, ਉਹ ਥੋੜਾ ਜਿਹਾ ਜ਼ਿਆਦਾ ਓਲਡ ਕਰਕੇ ਨਾ, ਤੇ ਉਹ ਕਹਿੰਦੀ ਵੀ ਗੱਡੀ ਨਾ ਵੱਡੀ ਕਿਤੇ ਮਹਿੰਦਰਾ ਗੱਡੀ ਤੁਸੀਂ ਲਿਓ। ਤੇ ਉਹਨਾਂ ਕੋਲ ਗੱਡੀ ਆਈ, ਮੈਨੂੰ ਪਤਾ ਲੱਗਿਆ ਜੀ, ਮੈਂ ਉਹਨਾਂ ਕੋਲ ਗਿਆ ਤੇ ਮੈਂ ਉਹਨਾਂ ਨੂੰ ਆਖਿਆ ਬਈ ਪੈਸੇ ਪੂਸੇ ਤਾਂ ਫੌਜੀ ਆਦਮੀ ਕੋਲ ਜੇ ਇਕੱਠੇ ਕਰੀਏ ਹੋਰ ਪਾਸੇ ਲੱਗ ਜਾਂਦੇ ਜੀ, ਮੇਰੇ ਕੋਲ ਇੰਨੇ ਕੁ ਪੈਸੇ ਆ ਜੀ, ਵੀ ਤੁਸੀਂ ਮੈਨੂੰ ਇੰਨਾ ਪਾਲਕ, ਮੈਂ ਪਾਲਕੀ ਸਾਹਿਬ ਮਹਾਰਾਜ ਵਾਸਤੇ ਤਿਆਰ ਕਰਨੀ। ਉਹ ਵੀ ਇੱਦਾਂ ਰੰਗੀਲੇ ਆ, ਕਹਿੰਦੇ ਜਰਨੈਲ ਸਿੰਘ ਲੈ ਜਾਓ, ਜਦੋਂ ਹੋਏ ਤੁਸੀਂ ਦੇ ਦਿਓ। ਤੇ ਉਹਨਾਂ ਨੂੰ ਵੀ ਇੰਨੀ ਖੁਸ਼ੀ ਹੋਈ। ਹੁਣ ਕੱਲ੍ਹ ਮੈਨੂੰ ਫੇਰ ਮਿਲੇ ਆ, ਤੇ ਜਦ ਪਾਲਕੀ ਸਾਹਿਬ ਦੇਖੀ ਹੈ ਨਾ, ਉਹ ਕਹਿੰਦਾ ਵੀ ਸਾਡੇ ਭਾਗ ਬੜੇ ਚੰਗੇ ਨੇ ਜਿਹੜੇ ਮਹਾਰਾਜ ਨੇ ਕਿਰਪਾ ਕੀਤੀ, ਮਹਾਰਾਜ ਦੇ ਸਰੂਪ ਜਾਂਦੇ ਨੇ।
ਹੁਣ ਤੁਸੀਂ ਇਹ ਇੱਥੇ ਆਏ ਸੰਗਤਾਂ ਨੇ ਹੁਣ ਜਦੋਂ ਦਰਸ਼ਨ ਕਰਨੇ ਨਾ, ਇਹ ਮੈਂ ਇੱਕ ਹੋਰ ਬੇਨਤੀ ਕਰਾਂ, ਇਹ ਨਿਸ਼ਕਾਮ ਸੇਵਾ ਜੀ, ਕੋਈ ਇਹਦੀ ਭੇਟਾ ਨਹੀਂ। ਜਦੋਂ ਵੀ ਮੈਨੂੰ ਕਹਿੰਦਾ ਜੀ ਮੇਰਾ ਟਾਈਮ ਹੋਵੇ ਮੈਂ ਲੈ ਜਾਂਦਾ, ਨਹੀਂ ਤਾਂ ਕਹਿੰਦੇ ਆ ਚਾਬੀਆਂ ਗੱਡੀ ਵਿੱਚ ਹੈ ਤੇ ਜਿੱਥੇ ਮਰਜ਼ੀ ਲੈ ਜਾਓ। ਸ਼੍ਰੋਮਣੀ ਕਮੇਟੀ ਇਹਨੂੰ ਮਨੀਕਰਨ ਸਾਹਿਬ ਲੈ ਕੇ ਗਈ ਸੀ। ਦੇਖੋ, ਜਿਨ੍ਹਾਂ ਦੇ ਕੋਲ ਆਪਾਂ ਨੇ ਗੱਡੀਆਂ ਲੈਣੀਆਂ ਸੀ, ਉਹ ਇੱਕ ਹਫ਼ਤਾ ਉਹਨਾਂ ਨੇ ਮਨੀਕਰਨ ਸਾਹਿਬ ਤੋਂ ਸਰੂਪ ਲਾ ਕੇ ਫਿਰ ਗੋਬਿੰਦਵਾਲ ਸਾਹਿਬ ਲੈ ਕੇ ਗਏ, ਫਿਰ ਦਰਬਾਰ ਸਾਹਿਬ ਗਈ। ਮੈਂ ਕਿਹਾ ਵੀ ਦੇਖੋ ਮਹਾਰਾਜ ਨੇ ਕਿੰਨੀ ਕਿਰਪਾ ਕੀਤੀ, ਜਿਹਦੇ ਕੋਲੋਂ ਅਸੀਂ ਮੰਗਦੇ ਸੀ ਉਹ ਇਹ ਲੈ ਕੇ ਗਏ ਗੁਰੂ ਦੀ ਪਾਲਕੀ। ਕਿੰਨਾ ਮਨ ਨੂੰ ਸਕੂਨ ਹੁੰਦਾ, ਕਿੰਨੀ ਮਨ ਨੂੰ ਖੁਸ਼ੀ ਹੁੰਦੀ। ਤੇ ਆਪ ਜੀ ਨੂੰ ਦੇਖੋ ਆ ਕੇ ਖੜੀ ਏ, ਤੁਸੀਂ ਕਹਿੰਦੇ ਇਹਨੇ ਪਾਲਕੀ ਸਾਹਿਬ ਦੇ ਵਿੱਚ ਜਿੱਥੇ ਸਤਿਗੁਰੂ ਬਿਰਾਜਮਾਨ ਹੁੰਦੇ ਨੇ, ਜਿੱਥੇ ਜਾਏ ਬਹੇ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ। ਤੁਸੀਂ ਕਿਤੇ ਪਾਲਕੀ ਸਾਹਿਬ 'ਚ ਬੈਠ ਕੇ ਵੇਖਿਓ, ਇੰਨਾ ਸਕੂਨ ਮਿਲਦਾ ਏ ਕਿ ਮਹਾਰਾਜ ਦਾ ਰਥ ਏ, ਜਿੱਥੇ ਮਹਾਰਾਜ ਪ੍ਰਕਾਸ਼ਮਾਨ ਹੁੰਦੇ ਨੇ ਜੀ। ਤੇ ਮੈਨੂੰ ਪਾਲਕੀ ਸਾਹਿਬ ਪਤਾ ਹੋਇਆ ਲੱਗਿਆ ਨਾ ਵੀ ਕੁਲਵੰਤ ਸਿੰਘ ਜੀ ਕਹਿੰਦੇ ਪਾਲਕੀ ਸਾਹਿਬ ਦੇ ਵਿੱਚ ਹੀ ਪ੍ਰਕਾਸ਼ਮਾਨ ਕਰਨੇ ਨੇ ਇੱਥੇ, ਭਾਈ ਬਖਸ਼ੀਸ਼ ਸਿੰਘ ਜੀ ਕਹਿੰਦੇ ਜੀ। ਤੇ ਮੈਂ ਹੁਣ ਸਵੇਰੇ ਆਇਆ ਸੀ ਤੇ ਮੈਂ ਤਿੰਨ ਦਿਨ ਤੋਂ ਇਹਨੂੰ ਤਿਆਰ ਕਰ ਰਿਹਾ, ਕੋਈ ਵੀ ਲੂਜ ਕਨੈਕਸ਼ਨ ਨਾ ਹੋਵੇ। ਅੱਜ ਹੁਣ ਮੈਂ ਤਿਆਰ ਕਰਕੇ ਸਿੱਧੀ ਇੱਥੇ ਲੈ ਕੇ ਆਇਆ ਜੀ।
ਸਰਦਾਰ ਸਾਹਿਬ, ਜਿੱਦਾਂ ਆਪਾਂ ਕਈ ਵਾਰੀ ਕੋਈ ਚੀਜ਼ ਲੈਂਦੇ ਆ ਤਾਂ ਕਈ ਵਾਰੀ ਬੰਦਾ ਇਦਾਂ ਹੁੰਦਾ ਵੀ ਗੱਡੀ ਲੈ ਲਈ, ਹੁਣ ਕਿਸ਼ਤਾਂ ਨਹੀਂ ਭਰ ਹੋ ਰਹੀਆਂ, ਘਰ ਲੈ ਲਿਆ, ਹੁਣ ਕਿਸ਼ਤਾਂ ਨਹੀਂ ਭਰ ਹੋ ਗਈ, ਵੀ ਇਹ ਕੰਮ ਕਰ ਬੈਠੇ ਬੜੇ ਤੰਗ ਹੋਏ। ਹੁਣ ਤੁਸੀਂ ਮਹਾਰਾਜ ਦਾ ਇਹ ਕੰਮ ਕੀਤਾ, ਤੁਹਾਨੂੰ ਲੱਗਦਾ ਵੀ ਕੋਈ ਤੰਗੀ ਪੇਸ਼ੀ ਆਈ ਆ ਜਾਂ ਬਾਅਦ ਚ ਵੀ ਇਹਦੇ ਕਰਕੇ ਤੁਹਾਨੂੰ ਮਾੜੀ ਮੋਟੀ ਫਾਈਨੈਂਸ਼ੀਅਲੀ ਕਸ਼ਟ ਝੱਲਣਾ ਪਿਆ ਹੋਵੇ?
ਇਹਦੇ ਨਾਲ ਤਾਂ ਜੀ ਬਰਕਤਾਂ ਪਈਆਂ ਜੀ। ਮੈਂ ਆਪ ਜੀ ਨੂੰ ਦੱਸਿਆ ਜੀ ਵੀ ਜਦੋਂ ਇਹ ਘਰ ਆਈ ਜੀ, ਇੰਨੀ ਕਰਮ ਵਾਲੀ ਸੀ, ਉਹ ਮੇਰਾ ਬੇਟਾ ਆਖੀ ਜਾਵੇ ਡੈਡੀ ਸਭ ਕੁਝ ਹੋ ਗਿਆ, ਵੀਜ਼ਾ ਨਹੀਂ ਆ ਰਿਹਾ, ਇੰਨਾ ਟਾਈਮ ਹੋ ਗਿਆ ਜੀ, ਫਿੰਗਰਪ੍ਰਿੰਟ ਵੀ ਹੋ ਗਏ ਜਿਹੜੇ ਸਭ ਕੁਝ ਹੋਣਾ ਸੀ। ਮੈਂ ਕਿਹਾ ਪੁੱਤ ਆ ਜਾਣਾ, ਮੈਨੂੰ ਪਤਾ ਵਿਸ਼ਵਾਸ ਸੀ। ਤੇ ਮੈਂ ਕਿਹਾ ਪੁੱਤ ਆ ਜਾਣਾ, ਤੂੰ ਚਿੰਤਾ ਨਾ ਕਰ। ਜਿਸ ਦਿਨ ਆ ਆਈ ਹੈ ਤੇ ਉਸ ਦਿਨ ਆ ਗਈ। ਮੈਂ ਕਿਹਾ ਛੋਟੀ ਜਿਹੀ ਗੱਲ ਕਰਾਂ ਜੀ, ਤੇ ਇਹਦੇ ਵਿੱਚ ਲਾਈਟਾਂ ਐਲ ਡੀ ਲੱਗੀ ਹੈ ਜੀ, ਅੱਗੇ ਲਾਈਟ ਨਾਲ ਚੱਲਣੀ ਜੀ ਇਹ। ਤੇ ਇਹ ਮੈਨੂੰ ਪਤਾ ਨਹੀਂ ਸੀ ਵੀ ਇੰਨੀ ਬਿਜਲੀ ਖਾਂਦੀ ਹੈ। ਤੇ ਮੈਂ ਨਾ ਬੈਟਰੀ ਦੇ ਉੱਤੇ ਇੱਕ ਇਨਵੇਟਰ ਲਾਇਆ ਸੀ ਵਿੱਚ, ਤੇ ਉਹ ਬੈਟਰੀ ਗੱਡੀ ਬੰਦ ਸੀ, ਉਹ ਬੈਟਰੀ ਖਾਈ ਗਈ ਤੇ ਬੈਟਰੀ ਡਿਸ ਹੋ ਗਈ। ਉਧਰ ਨਗਰ ਕੀਰਤਨ ਵਿੱਚ ਜਾਣੀ ਸੀ ਪਾਲਕੀ, ਜਦੋਂ ਪਹਿਲੇ ਦਿਨ ਆਏ ਅੰਦਰ ਵੀ ਲਾਈਟਾਂ ਜਗਾਈਆਂ, ਮੈਂ ਸ਼ਬਦ ਡੈਕ ਡੁੱਕ ਲਾਏ ਜੀ, ਖੁਸ਼ੀ ਇੰਨੀ ਸੀਗੀ। ਤੇ ਮੈਂ ਇਸ਼ਨਾਨ ਜਦੋਂ ਮੈਂ ਲੱਗ ਗਿਆ ਬੈਟਰੀ ਬਿਲਕੁਲ ਡਿਸ। ਮੈਂ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਨੂੰ ਹਾਜ਼ਰ ਨਾਜ਼ਰ ਪ੍ਰਤੱਖ ਰੂਪ ਦੇ ਵਿੱਚ ਮੈਂ ਇਹ ਆਪ ਜੀ ਦੇ ਨਾਲ ਸਾਂਝ ਪਾ ਰਿਹਾ ਜੀ। ਕਈ ਕਹਿੰਦੇ ਨੇ ਪਖੰਡ ਹੈ, ਇੱਦਾਂ ਨੇ, ਕੋਈ ਜੋ ਮਰਜ਼ੀ ਸਮਝੀ ਜਾ, ਜੋ ਮੇਰੇ ਨਾਲ ਹੋਇਆ ਜੀ ਉਹ ਮੈਂ ਦੱਸ ਰਿਹਾ ਆਪ ਜੀ ਦੇ ਚੈਨਲ ਦੇ ਥਰੂ। ਤੇ ਮੈਂ ਨਾ ਜਦੋਂ ਕਿਆ ਲੱਗਿਆ ਉਧਰ ਪਾਲ ਨਗਰ ਕੀਰਤਨ ਦੀ ਟਾਈਮ ਹੋ ਗਿਆ ਜੀ, ਉਧਰ ਮੈਂ ਸਟਾਰਟ ਬਿਲਕੁਲ ਗੱਡੀ ਬੋਲੀ ਹੁੰਦੀ ਜੀ, ਤੇ ਵਰਨਾ ਗੱਡੀ ਮਹਾਰਾਜ ਨੇ ਬਖਸ਼ੀ ਹੈ। ਤੇ ਮੈਂ ਵਰਨਾ ਗੱਡੀ ਦੇ ਇੱਕ ਲੀਡ ਖੋਲ੍ਹ ਲਈ ਜੀ, ਤੇ ਦੂਜੀ ਲੀਡ ਖੋਲ੍ਹਣ ਲੱਗਿਆ ਨਾ ਮੇਰੇ ਮਨ 'ਚ ਮਹਾਰਾਜ ਕਿਰਪਾ ਕਰੋ। ਤੇ ਪਹਿਲੇ ਦਿਨ ਮੈਂ ਕਿਹਾ ਬੇਇੱਜ਼ਤੀ ਨਾ ਹੋ ਜਾਵੇ ਕਿਤੇ ਤੇਰੇ ਦਾਸ ਦੀ। ਤੇ ਮੈਂ ਉਹ ਉੱਥੇ ਬੋਨਟ ਕਵਰ ਖੋਲ੍ਹਿਆ ਹੋਇਆ, ਤੇ ਮੈਂ ਫੇਰ ਆ ਕੇ ਗੱਡੀ 'ਚ ਸਲਮ ਮਾਰੀ, ਗੱਡੀ ਇੱਦਾਂ ਹੋ ਗਈ, ਨਵੀਂ ਬੈਟਰੀ ਰੱਖੀ ਹੈ ਜੀ। ਇਹ ਮੈਂ ਪ੍ਰਤੱਖ ਵੇਖਿਆ ਜੀ। ਮੇਰੀ ਬੇਟੀ ਭੱਜ ਕੇ ਆਈ, ਕਹਿੰਦੀ ਡੈਡੀ ਨਾਲੇ ਆ ਬੈਟਰੀ ਅੱਗੇ। ਮੈਂ ਕਿਹਾ ਮਹਾਰਾਜ ਨੂੰ ਕਿਹਾ ਮਹਾਰਾਜ ਪੱਤ ਰੱਖੋ, ਤੇ ਮਹਾਰਾਜ ਨੇ ਪ੍ਰਤੱਖ ਸਾਖਸ਼ਾਤ।
ਅਰਦਾਸ ਦੀ ਤਾਕਤ ਹੈ ਇਹ, ਅਰਦਾਸ ਦੀ ਤਾਕਤ ਕਹਿ ਸਕਦੇ ਹੋ।
ਅਰਦਾਸ ਦੀ। ਸਿਰਫ ਮੈਂ ਇਹ ਉਹ ਮਨ ਵਿੱਚ ਸੋਚਿਆ ਮਹਾਰਾਜ ਆਪਣੇ ਦਾਸ ਦੀ ਪੱਤ ਰੱਖੀ ਕਿਤੇ ਉਹ ਤਾਂ ਨਗਰ ਕੀਰਤਨ ਦੇ ਵਿੱਚ ਆਖੇ ਪਤਾ ਨਹੀਂ ਕਿੱਦਾਂ ਦੀ ਗੱਡੀ ਪੁਰਾਣੀ ਸ਼ਰਾਣੀ ਲੈ ਆਇਆ ਵੀ ਇਹ ਤਾਂ ਪਹੁੰਚਿਆ ਹੀ ਨਹੀਂ ਟਾਈਮ ਤੇ। ਤੇ ਜਿੱਥੇ ਵੀ ਮੈਨੂੰ ਟਾਈਮ ਦਿੱਤਾ ਮੈਂ ਉੱਥੇ ਦਸ ਮਿੰਟ ਪਹਿਲਾਂ ਕੋਸ਼ਿਸ਼ ਕਰਦਾ ਕਿ ਗੁਰੂ ਦੀ ਸੰਗਤ ਵੇਟ ਨਾ ਕਰੇ ਵੀ ਪਾਲਕੀ ਸਾਹਿਬ ਆ ਰਹੀ ਏ। ਤੇ ਇਹ ਹੈ ਜੀ ਪ੍ਰਤੱਖ, ਹਾਲੇ ਤਾਂ ਮੋਟੇ ਮੋਟੇ ਦਿੱਤੇ। ਆਹ ਹੈ ਜੀ ਇੱਕ ਜਿਹੜਾ ਬੰਪਰ ਬਣਾਇਆ, ਇਹਨਾਂ ਪਾਣੀ ਛਿੜਕ ਹੁੰਦਾ ਜੀ ਅੱਗੇ। ਇਹ ਮੈਨੂੰ ਕਿਤੇ ਨਹੀਂ, ਮੈਂ ਸਰਹੰਦ ਵੀ ਜਾਇਆ ਜੀ, ਪਟਿਆਲੇ ਵੀ ਜਾਇਆ, ਜਲੰਧਰ ਵੀ ਜਾਇਆ ਆ, ਕਿ ਇਹਦੀਆਂ ਆਂਦਰਾਂ ਜਿਹੀਆਂ ਦਿਖਦੀਆਂ ਮਹਿੰਦਰਾ ਗੱਡੀ ਦੀਆਂ। ਮੈਂ ਕਿਹਾ ਵੀ ਇਹ ਨਾ ਮਹਾਰਾਜ ਦਾ ਰਥ ਤੇ ਥੋੜੀ ਛੋਹ ਇਹਦੀ ਇਦਾਂ ਦੀ ਲੱਗੇ, ਵਿੱਚ ਥਾਰ ਦਾ ਡੈਸ਼ਬੋਰਡ ਲਾਇਆ ਜੀ। ਤੇ ਮੈਨੂੰ ਆਇਆ ਵੀ ਹੁਣ ਮੈਂ ਕਿਤੇ ਵੀ ਜਾਵਾਂ, ਮੈਨੂੰ ਕੋਈ ਚੀਜ਼ ਮਿਲਦੀ ਹੈ ਨਾ, ਮੈਨੂੰ ਐਂ ਲੱਗਦਾ ਵੀ ਪਾਲਕੀ ਸਾਹਿਬ 'ਚ ਮੈਂ ਲਾ ਦੇਵਾਂ ਤੇ ਮੈਨੂੰ ਇਹ ਸਕੂਨ ਮਿਲਦਾ ਜੀ। ਘਰ ਵਿੱਚ ਆਪਾਂ ਕਰੋੜਾਂ ਰੁਪਏ ਲਾ ਦੇਣਾ ਤੇ ਉਹਦਾ ਸਕੂਨ ਇੰਨਾ ਨਹੀਂ ਮਿਲਦਾ ਜਿਹੜਾ ਮੈਨੂੰ ਇਹ ਮਿਲ ਜਾਂਦਾ ਵੀ ਆਹ ਸੋਹਣੀ ਚੀਜ਼ ਪਾਲਕੀ ਸਾਹਿਬ 'ਚ ਲੱਗੇਗੀ। ਇਹ ਜਦੋਂ ਮੈਂ ਗਿਆ ਨਾ, ਮੈਂ ਕੋਸ਼ਿਸ਼ ਕੀਤੀ ਤੇ ਤਿੰਨ ਚਾਰ ਵਾਰੀ ਮੈਂ ਕਿਤੇ ਨਾ ਮਿਲਿਆ, ਤੇ ਮੈਨੂੰ ਥੋੜੀ ਜਿਹੀ ਉਹ ਹੋਇਆ ਵੀ ਆਪਾਂ ਸਟੀਲ ਸਟੀਲ ਦੀ ਚਾਦਰ ਲੈ ਕੇ ਨਾ ਉਹਦਾ ਬਣਾ ਲੈਂਦੇ ਆ ਵੀ ਪ੍ਰੈਸ ਤੋਂ ਕਰਾ ਲਵਾਂਗੇ। ਤੇ ਜਿਸ ਦੁਕਾਨ ਤੇ ਮੈਂ ਤਿੰਨ ਚਾਰ ਵਾਰੀ ਪਹਿਲਾਂ ਜਾ ਆਇਆ ਜੀ, ਤੇ ਉਹਨੇ ਜਵਾਬ ਦੇ ਦਿੱਤਾ, ਕਿਉਂਕਿ ਸਾਡਾ ਮੈਨੂੰ ਆਈ ਵੀ ਬਜਟ ਵਿੱਚ ਵੀ ਰਹੇ ਤੇ ਚੀਜ਼ ਵੀ ਸੋਹਣੀ ਬਣ ਜਾਵੇ।
ਤੁਸੀਂ ਲੋੜ ਮੁਤਾਬਕ ਇਹ ਚਾਹੁੰਦੇ ਸੀ ਸ਼ੀਟ, ਉਹ ਉਹ ਕਹਿੰਦੇ ਹੋਣੇ ਵੀ ਪੂਰੀ ਸ਼ੀਟ ਵਿੱਚੋਂ,
ਹਾਂਜੀ, ਉਹ ਕਹਿੰਦੇ ਪੂਰੀ ਸੀਟ ਲੈ ਜਾਓ, ਪੂਰੀ ਸੀਟ। ਫਿਰ ਮੈਂ ਕਿਹਾ ਵੇਸਟ ਚਲੇ ਜਾਣੀ, ਨਾਲੇ ਬਜਟ ਜ਼ਿਆਦਾ ਸੀ। ਤੇ ਮੈਂ ਤੁਹਾਨੂੰ ਦੱਸਿਆ ਮੈਂ ਕਿੱਦਾਂ ਬਣਾਈ ਹੈ, ਪੈਸੇ ਜੋੜ ਕੇ ਨਹੀਂ ਬਣਾਈ, ਮਹਾਰਾਜ ਨੇ ਕਿਰਪਾ ਕੀਤੀ ਤੇ ਬਣਾ ਬਣ ਗਈ ਜੀ। ਤੇ ਜਦੋਂ ਇਹ ਨਹੀਂ ਮਿਲੀ ਨਾ ਕਿਤੋਂ, ਮੈਂ ਕਿਹਾ ਮਹਾਰਾਜ ਕਿਰਪਾ ਕਰੋ, ਮੱਥਾ ਟੇਕਿਆ ਜੀ। ਤੇ ਮਹਾਰਾਜ ਇਦਾਂ ਹੀ ਉੱਥੇ ਹੀ ਭੇਜ ਦਿੰਦਾ ਜਿੱਥੇ ਸਮਾਨ ਮਿਲਣਾ ਹੋਵੇ। ਮੈਂ ਸਾਜਰੇ ਤੜਕੇ ਉਹ ਨਾਮਧਾਰੀ ਇਸ ਖੋਲ ਰਹੇ ਸੀ ਦੁਕਾਨ, ਤੇ ਮੈਂ ਉਹਨਾਂ ਕੋਲ ਆਖਿਆ, ਮੈਂ ਕਿਹਾ ਵੀ ਮੈਨੂੰ ਉਹ ਚਾਦਰ ਚਾਹੀਦੀ ਹੈ ਜੀ। ਤੇ ਦੋ ਕੁ ਮਿੰਟ ਚੁੱਪ ਰਿਹਾ, ਕਹਿੰਦੇ ਆ ਜਾਓ ਜੀ। ਤੇ ਆਪਣੇ ਬੇਟੇ ਨੂੰ ਕਹਿਣ ਲੱਗਿਆ ਵੀ ਉਹ ਚਾਦਰ ਦੇ ਦਿਓ। ਉਹ ਦੋ ਤਿੰਨ ਚੱਕਰ ਮਾਰ ਕੇ ਉਹ ਇੰਨੇ ਨੰਬਰ ਹੈ ਜੀ, ਇਹ ਦੋ ਚੀਜ਼ਾਂ 'ਚ ਹੁੰਦੀਆਂ, ਇੱਕ ਨੂੰ ਜੰਗ ਲੱਗ ਜਾਂਦਾ ਸਟੀਲ ਨੂੰ, ਇੱਕ ਨੂੰ ਨਹੀਂ ਜੰਗ ਲੱਗਦਾ। ਉਹ ਕਹਿੰਦਾ ਇੰਨੇ ਨੰਬਰ ਹੈ, ਉਹ ਕਹਿੰਦਾ ਹਾਂਜੀ, ਉਹਦੇ ਉਹ ਬੇਟੇ ਨੂੰ ਕਹਿੰਦਾ ਉਹਦੇ ਵਿੱਚੋਂ ਹੀ ਦੇ ਦਿਓ, ਅੱਧੀ ਸੀਟ ਦੇ ਦਿਓ ਉਹਨਾਂ ਨੂੰ। ਫਿਰ ਆ ਗਿਆ ਜੀ ਵਾਪਸ, ਕਹਿੰਦਾ ਵੀ ਉਹਨੇ ਨੰਬਰ ਹੈ। ਉਹ ਗੁੱਸੇ ਹੋ ਗਿਆ, ਕਹਿੰਦਾ ਮੈਨੂੰ ਪਤਾ ਏ ਵੀ ਕਿਹੜੀ ਨੰਬਰ ਸੀਟ ਪਈ ਹੈ। ਉਹ
ਮਤਲਬ ਬੇਟੇ ਨੂੰ ਵੀ ਯਕੀਨ ਨਹੀਂ ਸੀ ਹੋ ਰਿਹਾ ਵੀ ਮੇਰਾ ਬਾਪੂ ਅੱਧੀ ਸ਼ੀਟ ਦੇ ਸਕਦਾ ਕੱਟ ਕੇ।
ਜਦੋਂ ਉਹ ਸਟੋਰ ਅੱਗੇ ਹੈ ਜੀ ਉਹਨਾਂ ਦਾ, ਜਦੋਂ ਸਟੋਰ ਵੀ ਜਾ ਰਹੇ ਸੀ ਪੈਦਲ ਸੀਟ ਚੱਕਣ ਵਾਸਤੇ, ਉਹ ਕਹਿੰਦਾ ਵੀ ਪਾਪਾ ਨੇ ਤੁਹਾਨੂੰ ਹਾਂ ਕਿੱਦਾਂ ਕਰ ਦਿੱਤੀ ਵੀ ਇਹ ਤਾਂ ਜਿਹੜੀ ਅਸੀਂ ਵੀ ਕਹੀਏ ਨਾ ਪਾਪਾ ਨੂੰ ਵੀ ਪੂਰੀ ਸੀਟ ਅੱਧੀ ਸੀਟ ਦੇ ਦਿਓ ਕਿਸੇ ਨੂੰ, ਉਹ ਕਹਿੰਦਾ ਵੀ ਨਹੀਂ ਪੂਰੀ ਸੀਟ ਦੇਣੀ ਆ ਕਿਸੇ ਨੂੰ, ਅੱਧੀ ਨਹੀਂ ਦੇਣੀ। ਮੈਂ ਹੁਣ ਉਹਨੂੰ ਕੀ ਆਖਿਆ ਵੀ ਇਹ ਇਹਨੇ ਥੋੜ੍ਹਾ ਦਿੱਤੀ ਆ, ਤਾਂ ਗੁਰੂ ਨੇ ਆਸ਼ੀਰਵਾਦ ਦਿੱਤੀ ਹੈ, ਤਾਂ ਇਹਦਾ ਮਨ ਵਿੱਚ ਦਇਆ ਆਈ ਹੈ ਵੀ ਅੱਧੀ ਸੀਟ ਦੇ ਦਈਏ। ਇੱਦਾਂ ਦੇ ਬਹੁਤ ਇੱਦਾਂ ਦੇ ਕੌਤਕ ਹੈ ਜੀ। ਇੱਕ ਮੈਂ ਛੋਟੀ ਜਿਹੀ ਹੋਰ ਦੱਸਾਂ, ਮੇਰੇ ਭਾਜੀ ਹੈ ਜੀ, ਉਹਦਾ ਨਾ ਆਸਟ੍ਰੇਲੀਆ ਜਾਣਾ ਸੀ, ਉਹਨਾਂ ਵਿਘਨ ਪੈ ਰਿਹਾ ਸੀ। ਮੈਂ ਲੁਧਿਆਣੇ ਵੱਲ ਗਿਆ ਸੀ, ਆਉਂਦੇ ਹੋਏ ਮੈਂ ਕਿਹਾ ਸਮਰਾਲੇ ਮੇਰੀ ਸਿਸਟਰ ਹੈ ਜੀ, ਮੈਂ ਕਿਹਾ ਚੱਲ ਮਿਲ ਕੇ ਚੱਲਦਾ। ਪਾਲਕੀ ਸਾਹਿਬ ਖੜੀ ਕੀਤੀ ਆ, ਚਾਹ ਨਹੀਂ ਪੀ ਰਿਹਾ। ਮੈਂ ਕਿਹਾ ਭੈਣ ਕਿਆ ਹੋਇਆ ਤੁਹਾਡਾ? ਉਹਨਾਂ ਦਾ ਵੀਜ਼ਾ ਆਸਟ੍ਰੇਲੀਆ, ਭੈਣ ਭਾਣਜੀ ਕੋਲ ਜਾਣਾ ਸੀ ਉਹਨਾਂ ਦੇ ਕੋਲ। ਤੇ ਉਹ ਕਹਿੰਦੀ ਵੀ ਵਿਘਨ ਜਿਹਾ ਪੈ ਰਿਹਾ, ਵੀ ਉਹ ਨਹੀਂ ਰਿਹਾ, ਹਾਲੇ ਚਾਹ ਹੀ ਪੀ ਰਹੇ, ਬਿੱਲ ਵੱਜ ਗਈ। ਤੇ ਭਾਜੀ ਦੇਖਣਗੇ, ਉਹ ਕਹਿੰਦਾ ਡਾਕੀ ਆ ਗਿਆ ਜੀ। ਇਹ ਮੈਂ ਸਾਕਸ਼ਾਤ ਗੱਲ ਕਰ ਰਿਹਾ ਜੀ, ਇਹਦੇ ਵਿੱਚ ਇੱਕ ਵੀ ਮੈਨੂੰ ਐਂ ਨਹੀਂ ਲੱਗਦਾ ਵੀ ਮੈਂ ਸੰਗਤ ਦੇ ਨਾਲ ਸਾਂਝ ਪਾਵਾਂ, ਗੁਰੂ ਦਾ ਵਰਤਾਰਾ ਕਿੱਦਾਂ ਵਰਤਦਾ ਜੀ। ਤੇ ਜਦੋਂ ਉਹਨਾਂ ਨੇ ਦੇਖਿਆ ਜੀ ਖੋਲ ਕੇ, ਉਹ ਉਹਨਾਂ ਦੇ ਜਿਹੜਾ ਵਿਘਨ ਪੈਂਦਾ ਸੀ ਨਾ, ਉਹਨਾਂ ਦਾ ਵੀਜ਼ਾ ਆ ਗਿਆ ਜੀ। ਤੇ ਮੈਂ ਕਿਹਾ ਵੇਖੋ ਹਲੇ ਚਾਹ ਵੀ ਨਹੀਂ ਪੀਤੀ, ਇਹ ਪਾਲਕੀ ਸਾਹਿਬ ਇੰਨੀ ਕਰਮਾਂ ਵਾਲੀ ਹੈ ਨਾ, ਕਿਉਂ ਕਰਮਾਂ ਵਾਲੀ ਹੈ? ਗੁਰੂ ਦੇ ਚਰਨ ਪੈਂਦੇ ਨੇ।
ਸਰਦਾਰ ਸਾਹਿਬ, ਹੁਣ ਲੋਕ ਤੁਹਾਨੂੰ ਇਦਾਂ ਫੋਨ ਨਾ ਲੱਗ ਜਵੇ ਕਰਨ ਵੀ ਸਾਡਾ ਵੀਜ਼ਾ ਨਹੀਂ ਆ ਰਿਹਾ ਜੀ, ਪਾਲਕੀ ਸਾਹਿਬ ਲਿਆਓ ਘਰੇ।
ਨਹੀਂ, ਜੋ ਹਕੀਕਤ ਹੈ ਮੈਂ ਉਹ ਦੱਸਿਆ ਜੀ ਵੀ ਗੁਰੂ ਦੇ ਜੇ ਗੁਰੂ ਦੇ ਚਰਨ ਪੈਂਦੇ ਹੋਏ ਨਾ, ਚਰਨ ਗੁਰੂ ਦੇ, ਸਿੱਖੀ ਕੀ ਹੈ?
ਪਰ ਲੋਕ ਇੱਧਰ ਨੂੰ ਵੀ ਤੁਰ ਪੈਂਦੇ ਆ ਨਾ ਜੀ ਸਾਡੇ।
ਗੁਰੂ ਨੂੰ ਮੱਥਾ ਟੇਕਣਾ ਸਿੱਖੀ ਨਹੀਂ ਹੈ। ਸਿੱਖੀ ਸਿੱਖਿਆ ਗੁਰ ਵਿਚਾਰ, ਸਤਾਰਾਂ ਵਾਰੀ ਵਿਚਾਰ ਵਿਚਾਰ ਵਿਚਾਰ, ਨਾਨਕ ਨੀਚ ਕਹੇ ਵਿਚਾਰ। ਸਤਾਰਾਂ ਵਾਰੀ ਜਪਜੀ ਸਾਹਿਬ ਦੇ ਵਿਚਾਰ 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 ਨਹੀਂ ਅਸੀਂ ਕਰਦੇ। ਅਸੀਂ ਕਹਿੰਦੇ ਮੈਂ ਤਾਂ ਦੋ ਘੰਟੇ ਪਾਠ ਕਰਕੇ ਆ ਗਿਆ ਜੀ, ਫਿਰ ਆਖਿਆ ਕਿਹੜਾ ਪਾਠ ਕੀਤਾ, ਆਹ ਕੀਤਾ, ਇਹ ਕੋਈ ਅਰਥ ਪੁੱਛੀਏ ਇਹ ਤਾਂ ਪਤਾ ਨਹੀਂ। ਜਦੋਂ ਤੁਸੀਂ ਮੈਨੂੰ ਕੋਈ ਗੱਲ ਕਹੋ ਤੇ ਮੈਂ ਸੁਣੀ ਜਾਵਾਂ, ਜੇ ਤੁਸੀਂ ਆਖੋ ਵੀ ਇਹ ਹੈ, ਇਹਦਾ ਤਾਂ ਮੈਨੂੰ ਪਤਾ ਨਹੀਂ ਸੀ, ਤੁਸੀਂ ਕਹਿਣਾ ਵੀ ਜੇ ਤੈਨੂੰ ਪਤਾ ਨਹੀਂ ਸੀ ਪੁੱਤਰਾ ਤੂੰ ਪੁੱਛ ਲੈਂਦਾ। ਐਦਾਂ ਹੀ ਗੁਰੂ ਪਾਤਸ਼ਾਹ, ਗੁਰੂ ਪਾਤਸ਼ਾਹ ਜੀ ਹਾਜ਼ਰ ਨਾਜ਼ਰ ਹੈ। ਜੇ ਉਹਨਾਂ ਨੂੰ ਕਹੇ ਕੋਈ ਅਰਥ ਨਹੀਂ ਸਮਝ ਆਉਂਦੇ, ਸੰਸਕ੍ਰਿਤ ਦੇ ਸ਼ਲੋਕ ਵੀ ਹੋਣ ਨਾ, ਨਹੀਂ ਅਰਥ ਸਮਝ ਆਉਂਦੇ, ਸਤਿਗੁਰੂ ਸਮਝਾ ਦਿਓ ਤੇ ਸਮਝਾਉਂਦਾ ਏ। ਲੇਕਿਨ ਗੁਰੂ ਭਾਉ ਭਗਤ ਦਾ ਭੁੱਖਾ, ਭਾਵਨਾ ਦਾ ਭੁੱਖਾ ਏ ਗੁਰੂ। ਗੁਰੂ ਇਹ ਨਹੀਂ ਹੈ ਕਿ ਇਹ ਮੇਰੇ ਮੈਨੂੰ ਕੀ ਦੇ ਦੇ, ਅਸੀਂ ਤਾਂ ਖਾਲੀ ਹੱਥ ਆਏ। ਜੋ ਤਨ ਉਪਜਿਆ ਸੰਗ ਹੀ ਸੋ ਵੀ ਸੰਗ ਨਾ ਹੋਇਆ। ਅਸੀਂ ਕਹਿੰਦੇ ਅਸੀਂ ਗੁਰੂ ਨੂੰ ਆਹ ਦਿੱਤਾ, ਅਸੀਂ ਅਨਾਉਂਸਮੈਂਟਾਂ ਕਰਦੇ, ਜਿਹੜਾ ਸਰੀਰ ਲੈ ਕੇ ਆਏ ਇਹ ਵੀ ਸਾਥ ਨਹੀਂ ਜਾਣਾ। ਤੇ ਫਿਰ ਅਸੀਂ ਆਹ ਜ਼ਮੀਨਾਂ ਜਾਇਦਾਦਾਂ ਹੁਣ ਕਿੰਨੀ ਖਾਲਸੇ ਨੂੰ ਕਿੱਥੋਂ ਕਿੱਥੋਂ ਆਏ ਨੇ। ਆਹ ਦੇਖੋ ਫਤਿਹਗੜ੍ਹ ਸਾਹਿਬ ਤੋਂ ਸ਼ਾਇਦ ਆਏ ਹੋਣੇ ਸੰਗਤ, ਇਹਨਾਂ ਨੇ ਸੋਚਿਆ ਇੱਥੇ ਜਿਹੜੀ ਖਾਲਸਾ ਦੀ ਚੌਂਕੀ ਹੈ ਨਾ, ਉੱਥੇ ਅਸੀਂ ਹਾਜ਼ਰੀ ਲਾ ਕੇ ਜਾਈਏ। ਇਹ ਤੀਰਥ ਇਸ਼ਨਾਨ ਹੈ, ਕਿਉਂਕਿ ਸਾਨੂੰ ਇੱਕ ਮਾਣ ਹੁੰਦਾ ਕਿ ਸਾਡੇ ਜਿਹੜੇ ਮਹਾਰਾਜਾ ਰਣਜੀਤ ਸਿੰਘ ਹੈ, ਉਹਨਾਂ ਦਾ ਕਿੰਨਾ ਵੱਡਾ ਰਾਜ ਸੀ, ਕੋਈ ਬਗਾਵਤ ਨਹੀਂ ਹੋਈ। ਤੇ ਇੱਕ ਮੈਂ ਆਪ ਜੀ ਨੂੰ ਹੋਰ ਕਰਾਂ, ਮਹਾਰਾਜਾ ਰਣਜੀਤ ਸਿੰਘ ਨੇ ਨਾ ਕੋਹਾ ਨੂਰ ਨਾ ਹੀਰਾ ਡੌਲੇ ਤੇ ਬੰਨਿਆ ਸੀ, ਤੇ ਜਦੋਂ ਡੌਲੇ ਤੇ ਬੰਨਿਆ ਹੀਰਾ, ਉਹਨਾਂ ਨੂੰ ਇੱਕ ਮੁਸਲਮਾਨ ਵੀਰ ਆਇਆ ਸ਼ਰਧਾ 'ਚ। ਉਹਨਾਂ ਨੂੰ ਸੋਚਿਆ ਵੀ ਇਹਨਾਂ ਨੂੰ ਪਤਾ ਨਹੀਂ ਹੈ ਸ਼ਾਇਦ ਵੀ ਡੌਲਾ ਕਿੱਥੇ, ਹੀਰਾ ਕੋਹੀਨੂਰ ਕਿੱਥੇ ਲਗਾਉਂਦੇ। ਉਹ ਕਹਿੰਦੇ ਮੈਂ ਮਹਾਰਾਜ ਜੀ ਇਹ ਜਿਹੜਾ ਡੌਲੇ ਤੇ ਹੀਰਾ ਬੰਨਿਆ ਇੱਥੇ ਨਹੀਂ, ਇਹ ਤਾਂ ਇਹਦੀ ਜਗ੍ਹਾ ਮੱਥੇ ਤੇ ਹੁੰਦੀ ਏ, ਕੋਹੀਨੂਰ ਹੀਰੇ ਦੀ ਜਗ੍ਹਾ ਮੱਥੇ ਤੇ ਹੁੰਦੀ ਹੈ। ਮਹਾਰਾਜ ਰਣਜੀਤ ਹਾਜ਼ਰ ਜਵਾਬ ਸੀ। ਉਹ ਕਹਿਣ ਲੱਗੇ ਮੱਥੇ ਤੇ ਉਹ ਲਾਉਂਦੇ ਨੇ ਜਿਹਨੇ ਮੱਥੇ ਰਗੜ ਕੇ ਲਿਆ ਹੋਵੇ, ਅਸੀਂ ਤਾਂ ਡੌਲਿਆਂ ਦੇ ਜ਼ੋਰ ਨਾਲ ਲਿਆ ਤੇ ਡੌਲਿਆਂ ਤੇ ਹੀ ਬੰਨਾਂਗੇ।
ਬੋਲੇ ਸੋ ਨਿਹਾਲ।
ਤੁਹਾਡਾ ਬਹੁਤ ਯੋਗਦਾਨ ਹੈ ਜੀ, ਤੁਸੀਂ ਇਸ ਦਿਨ ਤੋਂ ਪਹਿਲੇ ਦਿਨ ਤੋਂ ਇਸ ਸਥਾਨ ਦੀ ਜਿਹੜੀ ਸੰਗਤ ਤੱਕ ਆਵਾਜ਼ ਪਹੁੰਚਾਈ ਏ। ਤੇ।
ਬਿਲਕੁਲ ਜ਼ਿਆਦਾ ਲੰਬੀ ਗੱਲ ਨਾ ਜਾਵੇ, ਇਸ ਕਰਕੇ ਸੰਦੇਸ਼ ਜਿਹੜਾ ਜਾਣਾ ਚਾਹੀਦਾ ਸੀ ਉਹ ਬਹੁਤ ਜ਼ਰੂਰੀ ਸੀ। ਸੋ ਪਾਲਕੀ ਸਾਹਿਬ ਸਿੰਘ ਸਾਹਿਬ ਹੋਰਾਂ ਨੇ ਬਣਾਈ ਹੈ ਤੇ ਸ਼ਰਧਾ ਭਾਵਨਾ ਦੇ ਨਾਲ ਬਣਾਈ ਹੈ, ਤੇ ਜਦੋਂ ਕੋਈ ਗੁਰੂ ਦੇ ਹਿੱਤ ਕੋਈ ਕਾਰਜ ਕਰਦਾ ਤਾਂ ਫਿਰ ਗੁਰੂ ਸਾਹਿਬ ਉਸ ਦਾ ਕਿਸ ਤਰ੍ਹਾਂ ਫਲ ਦਿੰਦੇ ਆ ਤੇ ਕਿਸ ਤਰ੍ਹਾਂ ਗੁਰੂ ਸਾਹਿਬ ਆਪ ਵਿੱਚ ਵਰਤ ਕੇ ਸਾਰੇ ਕਾਰਜ ਸਿੱਖਾਂ ਸੇਵਕਾਂ ਦੇ ਵਿਸਵਾਰਦੇ। ਸਵਾਲ ਇਸ ਤੋਂ ਹੀ ਅਸੀਂ ਇਹ ਗੱਲਬਾਤ ਸ਼ੁਰੂ ਕੀਤੀ ਸੀ ਤੇ ਉਹ ਆਪ ਜੀ ਨੂੰ ਉਮੀਦ ਕਰਦੇ ਹਾਂ ਵੀ ਇਸ ਗੱਲਬਾਤ ਦੇ ਵਿੱਚੋਂ ਜ਼ਰੂਰ ਅਹਿਸਾਸ ਹੋਇਆ ਹੋਵੇਗਾ ਕਿ ਜੇਕਰ ਚਰਨ ਸਰਨ ਗੁਰੂ ਇੱਕ ਪੈਂਡਾ ਜਾਏ ਚੱਲ ਸਤਿਗੁਰੂ ਕੋਟ ਪੈਂਡਾ ਅੱਗੇ ਹੋਏ ਲੇਤ ਹੈ, ਜੋ ਕਿ ਇੱਕ ਕਦਮ ਗੁਰੂ ਵੱਲ ਵੱਧਦਾ ਹੈ ਤਾਂ ਗੁਰੂ ਸਾਹਿਬ ਆਪ ਫਿਰ ਹਜ਼ਾਰਾਂ ਲੱਖਾਂ ਕਦਮ ਅੱਗੇ ਵੱਧ ਕੇ ਆ ਕੇ ਆਪਣੇ ਸਿੱਖ ਦੀ ਸਾਰ ਲੈਂਦੇ ਨੇ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.